ਕਿਸਾਨਾਂ ਨੂੰ ਕੁੱਟ ਕੇ ਕਸੂਤੀ ਫਸੀ ਸਰਕਾਰ ਤੇ ਪ੍ਰਸ਼ਾਸਨ, ਤਾਂ ਹੁਣ ਸਿੱਧੇ ਸ਼ਬਦਾਂ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਚੇਤਾਵਨੀ ਦੇ ਦਿੱਤੀ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਪਿਛਲੇ ਦਿਨਾਂ ਤੋਂ ਵਤੀਰਾ ਹੁੰਦਾ ਹੋਇਆ ਨਜ਼ਰ ਆ ਰਿਹਾ, ਉਸ ਵਤੀਰੇ ਨੂੰ ਦੇਖਦੇ ਹੋਏ ਅੱਜ ਵੱਡਾ ਐਲਾਨ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਦਿੱਤਾ ਤੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੁਣ ਕਿਸਾਨੀ ਮੁੱਦਾ ਉੱਭਰ ਰਿਹਾ, ਇੱਕ ਪਾਸੇ ਤਾਂ ਕਿਸਾਨਾਂ ਦਾ ਸੀਜ਼ਨ ਚੱਲ ਰਿਹਾ ਝੋਨੇ ਦਾ, ਝੋਨੇ ਦੇ ਸੀਜ਼ਨ ਦੇ ਸਮੇਂ ਕਿਸਾਨ ਜਿਹੜੇ ਨੇ ਖੇਤਾਂ ਦੇ ਵਿੱਚੋਂ ਘਰੇ ਰੋਟੀ ਖਾਣ ਤੱਕ ਨਹੀਂ ਆਉਂਦੇ, ਰੋਟੀ ਵੀ ਖੇਤਾਂ ਦੇ ਵਿੱਚ ਪਹੁੰਚਦੀ ਆ, ਪਰ ਦੂਜੇ ਪਾਸੇ ਕਿਸਾਨ ਜਿਹੜੇ ਨੇ ਧਰਨੇ ਲਗਾਉਣ ਨੂੰ ਮਜਬੂਰ ਹੋਏ ਪਏ ਨੇ, ਕਿਸਾਨ ਜਿਹੜੇ ਮੋਰਚੇ ਲਗਾਉਣ ਨੂੰ ਮਜਬੂਰ ਹੋਏ ਨੇ, ਕਿਉਂਕਿ ਕਹਿੰਦੇ ਅਸੀਂ ਫਸਲਾਂ ਤਾਂ ਹੀ ਬੀਜਾਂਗੇ ਜੇਕਰ ਜ਼ਮੀਨਾਂ ਬਚਾ ਸਕਾਂਗੇ। ਤਾਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ, ਤਾਂ ਉਸ ਜ਼ਮੀਨਾਂ ਐਕਵਾਇਰ ਕਰਨ ਨੂੰ ਲੈ ਕੇ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਕਾਫੀ ਝੜਪ ਦੇਖਣ ਨੂੰ ਮਿਲ ਰਹੀ ਆ। ਤਾਂ ਪੁਲਿਸ ਦਾ ਤਸ਼ੱਦਦ ਕਿਸਾਨਾਂ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲਿਆ, ਤਾਂ ਜਿਸ ਦਾ ਹੁਣ ਵਿਰੋਧ ਵੀ ਕੀਤਾ ਜਾ ਰਿਹਾ ਤੇ ਸਿੱਧਾ ਤਿੱਖੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦਿੱਤੀ ਹੈ ਸਰਵਣ ਸਿੰਘ ਪੰਧੇਰ ਦੇ ਵੱਲੋਂ। ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਵੀ ਅਸੀਂ ਕਿਸਾਨਾਂ ਨਾਲ ਬੈਠ ਕੇ ਮੀਡੀਆ ਤੇ ਸਾਹਮਣੇ ਚਰਚਾ ਕਰਨਾ ਚਾਹੁੰਦੇ ਹਾਂ, ਅਸੀਂ ਉਸ ਬਿਆਨ ਦਾ ਸਵਾਗਤ ਕਰਦੇ ਹਾਂ ਔਰ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਚੈਲੰਜ ਨੂੰ ਕਬੂਲ ਕਰਦੇ ਹਾਂ ਵੀ ਜਿੱਥੇ ਵੀ ਚਾਹੋ। ਉੱਦਾਂ ਤਾਂ ਅਸੀਂ ਉੱਦਣ ਹੀ ਆਪਣੀਆਂ ਬਾਈਟਾਂ ਦੇ ਦਿੱਤੀਆਂ ਸੀ, ਅਸੀਂ ਉੱਥੇ ਆਉਣ ਨੂੰ ਤਿਆਰ ਹਾਂ, ਜਗ੍ਹਾ ਵੀ ਤੁਹਾਡੀ, ਟਾਈਮ ਵੀ ਤੁਹਾਡਾ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਭੱਜੋਗੇ ਇਸ ਗੱਲ ਤੋਂ ਔਰ ਤੁਸੀਂ ਆਪਣੇ ਬਿਆਨ ਤੋਂ ਭੱਜ ਨਿਕਲਣਾ ਹੈਗਾ। ਤੁਹਾਡੀ ਸਰਕਾਰ ਆ, ਵਿਜੀਲੈਂਸ ਤੁਹਾਡੇ ਕੋਲ ਆ, ਜਿਹੜੀ ਤੁਸੀਂ ਇਲਜ਼ਾਮ ਲਾਉਂਦੇ ਜੇ ਕਾਰਵਾਈ ਕਰਕੇ ਵਿਖਾਲਿਆ ਕਰੋ ਜੇ ਤੁਹਾਡੇ ਕੋਲ ਤੱਥ ਸਬੂਤ ਹੈਗੇ ਆ। ਤੇ ਭਗਵੰਤ ਮਾਨ ਦੀ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਅੰਦਰ ਲੋਕ ਮਸਲਿਆਂ ਦਾ ਹੱਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਆ ਔਰ ਜਿਹੜੀ ਨਾਗਪੁਰ ਤੋਂ ਨੀਤੀ ਆ ਰਹੀ ਆ, ਉਹੀ ਨੀਤੀ ਦਿੱਲੀ 'ਚ ਲਾਗੂ ਹੋ ਰਹੀ ਆ ਔਰ ਉਹੀ ਨੀਤੀ ਪੰਜਾਬ ਦੇ ਅੰਦਰ ਲਾਗੂ ਕੀਤੀ ਜਾ ਰਹੀ ਆ। ਜਿਹੜਾ ਹੁਣ ਕਿਹਾ ਜਾਂਦਾ ਸੀ ਵੀ 31 ਤੱਕ ਨਸ਼ਿਆਂ ਦਾ ਖਾਤਮਾ ਕਰ ਦੇਣਾ, ਤਾਂ ਹੁਣ ਤਾਂ ਬਠਿੰਡੇ ਅੰਦਰ ਨਸ਼ਾ ਤਸਕਰਾਂ ਨੇ ਜਿਹੜੇ ਨਸ਼ੇ ਦੇ ਖਿਲਾਫ ਲੜਨ ਵਾਲੀ ਆਮ ਜਨਤਾ ਉਹਦੀਆਂ ਲੱਤਾਂ ਤੋੜ ਦਿੱਤੀਆਂ। ਕੱਲ ਵੀ ਨਸ਼ੇ ਦੀ ਓਵਰਡੋਜ਼ ਨਾਲ ਪੰਜਾਬ ਦੇ ਨੌਜਵਾਨ ਮਰੇ। ਅੱਜ ਵੀ ਪਿੰਡਾਂ ਵਿੱਚ ਨਸ਼ਾ ਜਿਉਂ ਦਾ ਤਿਉਂ ਆ ਰਿਹਾ ਹੈਗਾ। ਇਸ ਕੰਮ ਤੋਂ ਬੇਰੁਜ਼ਗਾਰੀ ਸਿਖਰ ਦੀ ਹੈਗੀ ਆ ਔਰ ਜਿਵੇਂ ਤੁਹਾਡੇ ਇੱਕ ਕੇਸ 'ਚ ਆ ਰਿਹਾ ਵੀ ਜਿਹੜਾ ਨਸ਼ਾ ਤਸਕਰ ਸੀਗਾ ਉਹਨੇ 1000 ਰੁਪਏ ਦਿਹਾੜੀ ਤੇ, ਇਹ ਤੁਹਾਡੀ ਸਰਕਾਰ ਦੀ ਪੁਸ਼ਟੀ ਰਿਪੋਰਟ ਆ, ਵੀ ਅੱਗੇ ਨੌਜਵਾਨ ਰੱਖੇ ਹੋਏ ਕੰਮ ਕਰਨ ਨੂੰ। ਇਹ ਬੇਰੁਜ਼ਗਾਰੀ ਨੂੰ ਦੱਸਦੇ ਆ ਨਾ ਵੀ ਬੇਰੁਜ਼ਗਾਰੀ ਕਿੰਨੀ ਹੈ, ਬੇਰੁਜ਼ਗਾਰੀ ਨੂੰ ਵੀ ਤੁਸੀਂ ਖਤਮ ਨਹੀਂ ਕਰ ਸਕੇ। ਇਹ ਤੋਂ ਗਾਹਾਂ ਚਾਹੇ ਤੁਸੀਂ ਕਹਿੰਦੇ ਸੀ ਵੀ ਅਸੀਂ ਸੈਂਡ ਮਾਫੀਆ, ਰੇਤ ਦਾ ਮਾਫੀਆ ਖਤਮ ਕਰਨਾ, ਹੁਣ ਤੁਹਾਡਾ ਪੈਦਾ ਕੀਤਾ ਹੋਇਆ ਮਾਫੀਆ ਆ ਗਿਆ। ਨਾ ਤੁਹਾਡੇ ਕੋਲ ਕੇਬਲ ਨੈਟਵਰਕ ਦਾ ਮਾਫੀਆ ਖਤਮ ਹੋ ਸਕਿਆ, ਜਿਉਂ ਦਾ ਤਿਉਂ ਆ। ਤੁਸੀਂ ਬੱਸ ਮਾਫੀਆ ਦਾ ਖਤਮ ਕਰਨ ਦਾ ਇਲਜ਼ਾਮ ਲਾਉਂਦੇ ਸੀ, ਤੁਹਾਡੀ ਸਰਕਾਰ ਵੇਲੇ ਕੋਈ ਵੀ ਨਵੀਆਂ ਬੱਸਾਂ ਨਹੀਂ ਪਈਆਂ ਹੈਗੀਆਂ, ਸਗੋਂ ਗਿਣਤੀ ਘਟੀ ਹੈਗੀ। ਸੋ ਬੱਸ ਮਾਫੀਆ ਤੁਹਾਡੀ ਸਰਕਾਰ 'ਚ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਜਿੱਥੋਂ ਤੱਕ ਖੇਤੀ ਸੰਕਟ ਦਾ ਹੱਲ ਕਰਨਾ ਸੀ, ਨਾਕਾਮਯਾਬ ਰਹੇ। ਨਾ ਤੁਸੀਂ ਕਿਸੇ ਫਸਲਾਂ ਤੇ MSP ਸਾਨੂੰ ਲੀਗਲ ਗਰੰਟੀ ਕਾਨੂੰਨ ਦੇ ਸਕੇ, ਨਾ ਤੁਸੀਂ ਕਿਸਾਨਾਂ ਨੂੰ ਕਰਜ਼ ਮੁਕਤ ਕਰ ਸਕੇ। ਯਾਨੀ ਕਿ ਨਾਕਾਮਯਾਬ ਸਰਕਾਰ ਨਾਕਾਮੀਆਂ ਲੁਕਾਉਣ ਵਾਸਤੇ ਹੁਣ ਜਿਹੜੇ ਹਕੀਕੀ ਮਾਇਨਿਆਂ ਵਿੱਚ ਕਿਸਾਨ ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਰੋੜਾ ਰੜਕਦੇ ਨੇ ਵੀ ਇਹੀ ਹਕੀਕੀ ਰੂਪ ਵਿੱਚ, ਕਿਉਂਕਿ ਅਸੀਂ ਟਵੀਟਾਂ ਤੇ ਵਿਰੋਧ ਕਰਨ ਵਾਲੇ ਨਹੀਂ, ਬਿਆਨ ਤੇ ਵਿਰੋਧ ਕਰਨਾ ਸੀ, ਜ਼ਮੀਨ ਤੇ ਖੜ ਕੇ ਜੋ ਡੈਮੋਕ੍ਰੇਸੀ ਵਿੱਚ ਵਿਸ਼ਵਾਸ ਰੱਖ ਕੇ ਜਦੋਂ ਤੁਸੀਂ ਪਿੰਡਾਂ 'ਚ ਆ ਰਹੇ ਹੋ, ਤੁਹਾਡੇ MLA ਆ ਰਹੇ ਆ, ਤੁਹਾਡੇ MP ਆ ਰਹੇ ਆ, ਤੁਹਾਡੇ ਮੰਤਰੀ ਆ ਰਹੇ, ਪੀਸਫੁਲੀ ਢੰਗ ਨਾਲ ਸਵਾਲ ਕਰਦੇ ਆ, ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਮੈਂ ਗਿਣਾਏ ਆ। ਔਰ ਸ਼ੰਭੂ ਤੇ ਖਨੌਰੀ ਦੇ ਮੋਰਚੇ 'ਤੇ ਪਾਪ ਕਮਾ ਕੇ ਤੁਸੀਂ ਜਿਵੇਂ ਤਸ਼ੱਦਦ ਜ਼ਬਰ ਢਾਹ ਕੇ ਤੁਸੀਂ ਕਿਸਾਨ ਖਦੇੜੇ ਆ, ਤੁਹਾਡੇ ਕੋਲ ਜਵਾਬ ਨਹੀਂ ਹੈਗਾ। SKM ਦੀ ਮੀਟਿੰਗ ਜੋ ਤੁਸੀਂ ਭੱਜ ਗਏ ਔਰ ਜੋ ਕੁਝ ਉਦੋਂ ਬੋਲਿਆ ਥੋਥੋਂ ਜਵਾਬ ਨਹੀਂ ਹੈਗਾ। ਚੌਂਤੇ ਵਾਲੇ ਸਕੂਲ ਦੇ ਸਟਾਫ ਨਾਲ ਜੋ ਕੁਝ ਤੁਸੀਂ ਕੀਤਾ ਉਹ ਤੁਹਾਡੇ ਕੋਲ। ਤੇ ਹੁਣ ਜਿਹੜਾ ਬਠਿੰਡੇ ਅੰਦਰ ਕਨਸੋਹਾ ਪਿੰਡ ਦੱਸਿਆ ਜਾ ਰਿਹਾ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਤੁਸੀਂ BKU Sidhupur ਦੇ ਕਾਕਾ ਸਿੰਘ ਕੋਟਲਾ ਸਮੇਤ ਸੈਂਕੜੇ ਕਿਸਾਨਾਂ ਤੇ ਪੁਲਿਸ ਜ਼ਬਰ ਢਾਹ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਵਾ ਔਰ ਉਹ ਲੰਮੀਆਂ ਭੁੱਖ ਹੜਤਾਲਾਂ ਤੇ ਆ, ਇਹਦੀ ਵੀ ਨਿੰਦਿਆ ਕਰਦੇ ਆ ਔਰ ਮੰਗ ਕਰਦੇ ਆ ਵੀ ਸਾਨੂੰ ਮਜਬੂਰ ਨਾ ਕਰਿਓ ਤਿੱਖਾ ਅੰਦੋਲਨ ਕਰਨ ਲਈ, ਉਹ ਬੰਦੇ ਤੁਰੰਤ ਰਿਹਾ ਕਰੋ, ਇਹ ਠੀਕ ਨਹੀਂ ਹੈਗਾ। ਸੋ ਪੰਜਾਬ ਅੰਦਰ ਜੇ ਮਜ਼ਦੂਰ ਜ਼ਿਲ੍ਹਾ ਕੇਂਦਰਾਂ ਤੇ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਮਜ਼ਦੂਰ ਲੀਡਰਾਂ ਦੀਆਂ ਘਰਾਂ ਚੋਂ ਗ੍ਰਿਫਤਾਰੀਆਂ ਹੋ ਗਈਆਂ। ਤੁਹਾਡਾ ਜਿਹੜਾ ਅਸੀਂ ਕਹਿੰਦੇ ਨਾ ਪੁਲਿਸ ਰਾਜ ਨੂੰ ਵਿੱਚ ਪੰਜਾਬ ਬਦਲਿਆ, ਉਹਦੀਆਂ ਨਿਸ਼ਾਨੀਆਂ ਨੇ ਵੀ ਪੁਲਿਸ ਦਾ ਰਾਜ ਕਰਤਾ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਬਿਆਨ ਨੂੰ ਅਸੀਂ ਕਹਿੰਦੇ ਵੀ ਸਾਨੂੰ ਚੈਲੰਜ ਕਬੂਲ ਹੈ, ਜਿੱਥੇ ਮਰਜ਼ੀ ਆਉਣਾ ਆਓ, ਔਰ ਕੇਂਦਰ ਦੀਆਂ ਪੂਰੀਆਂ ਚਾਲਾਂ ਦੇ ਨਾਲ ਰਲ ਕੇ ਸਾਡਾ ਮੁੱਖ ਮੰਤਰੀ ਚਾਲਾਂ ਚੱਲ ਰਿਹਾ ਹੈਗਾ ਵਾ ਔਰ ਪੂਰੀ ਤਰ੍ਹਾਂ ਕਾਰਪੋਰੇਟ ਦਾ ਏਜੰਡਾ ਕੇਂਦਰ ਤੇ ਪੰਜਾਬ ਜੰਮ ਕਰ ਲਾਗੂ ਕਰ ਰਿਹਾ। ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਐਕਟ 2000 ਹੁਣ 25 ਜਿਹੜਾ ਵਾ ਇਹਨਾਂ ਨੇ 24 ਪਾਸ ਕੀਤਾ, 25 ਜਿਹੜਾ 1974 ਵਾਲਾ ਸੀ, ਭਾਜਪਾ ਨੇ ਕੇਂਦਰ 'ਚ ਪਾਸ ਆ, ਕੇਂਦਰ ਦੀ ਕੋਈ ਸਰਕਾਰ ਨੇ ਪਾਸ ਨਹੀਂ ਕੀਤਾ। ਪਹਿਲੋਂ ਪੰਜਾਬ ਦੇ ਮੁੱਖ ਮੰਤਰੀ ਨੇ ਧਰੋਹ ਕਮਾਇਆ, ਪੰਜਾਬ ਅੰਦਰ ਗੰਦਾ ਪਾਣੀ ਪਾਉਣ ਵਾਲਿਆਂ ਨੂੰ 6 ਸਾਲ ਦੀ ਸਜ਼ਾ ਤੋਂ ਮੁਕਤੀ ਕਰ ਦਿੱਤੀ। ਇਹ ਤੋਂ ਅਗਾਂਹ ਜਿਹੜੀਆਂ ਵੀ ਭਾਰਤਮਾਲਾ ਯੋਜਨਾ ਤੋਂ ਸੜਕਾਂ ਨਿਕਲ ਰਹੀਆਂ, ਕਿਸਾਨਾਂ ਨੂੰ ਕੁੱਟ ਕੇ ਜਬਰੀ ਪੁਲਿਸ ਰਾਹੀਂ ਉਹਨਾਂ ਤੇ ਕਬਜ਼ੇ ਲਏ ਜਾ ਰਹੇ, ਗੈਸ ਪਾਈਪਾਂ ਲੰਘਾਈਆਂ ਜਾ ਰਹੀਆਂ। ਪੰਜਾਬੀ ਇਸ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਔਰ ਅਸੀਂ ਕੇਐਮਐਮ ਵੱਲੋਂ ਜੋ ਜ਼ਬਰ ਪੰਜਾਬ ਅੰਦਰ ਹੋ ਰਿਹਾ ਉਹਦੀ ਵੀ ਨਿੰਦਿਆ ਕਰਦੇ ਹਾਂ, ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਔਰ ਤੁਹਾਡੇ ਚੈਲੰਜ ਨੂੰ ਕਬੂਲ ਕਰਦੇ ਹਾਂ, ਜਦੋਂ ਮਰਜ਼ੀ ਸੱਦ ਲਿਓ।
ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਤੇ ਆਖਰ ਹੁਣ ਇਸ ਐਲਾਨ ਤੋਂ ਬਾਅਦ ਸਰਕਾਰ ਕਿਹੋ ਜਿਹੀ ਰਣਨੀਤੀ ਉਲੀਕਦੀ ਆ, ਕਿਉਂਕਿ ਸਰਕਾਰ ਦੇ ਲਈ, ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਹੋ ਜਾਂਦੀ ਹੈ ਜਦੋਂ ਕੋਈ ਵੀ, ਭਾਵੇਂ ਕੋਈ ਸਿਆਸੀ ਪਾਰਟੀ ਹੋਵੇ, ਭਾਵੇਂ ਕੋਈ ਜਥੇਬੰਦੀ ਹੋਵੇ, ਭਾਵੇਂ ਕਿਸਾਨਾਂ ਦੀ ਜਥੇਬੰਦੀ ਜਾਂ ਫਿਰ ਕਿਸੇ ਮੁਲਾਜ਼ਮਾਂ ਦੀ ਜਥੇਬੰਦੀ ਹੋਵੇ, ਤਾਂ ਜਦੋਂ ਕੋਈ ਅਜਿਹਾ ਐਲਾਨ ਕੀਤਾ ਜਾਂਦਾ ਤਾਂ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਬਣ ਜਾਂਦੀ ਆ। ਭਾਵੇਂ ਕਿ ਐਲਾਨ ਹੋਵੇ ਕਿ ਅਸੀਂ ਦਿੱਲੀ ਨੂੰ ਜਾਣਾ, ਭਾਵੇਂ ਐਲਾਨ ਹੋਵੇ ਕਿ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨਾ, ਭਾਵੇਂ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ, ਭਾਵੇਂ ਸੜਕਾਂ ਦੇ ਉੱਤੇ ਧਰਨੇ ਲਾਉਣੇ, ਤਾਂ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਵੱਲੋਂ ਵੱਡਾ ਐਲਾਨ ਕਰ ਦਿੱਤਾ। ਤੇ ਆਖਰ ਹੁਣ ਇਸ ਐਲਾਨ ਤੋਂ ਬਾਅਦ ਸਰਕਾਰ ਕਿਹੋ ਜਿਹੀ ਰਣਨੀਤੀ ਉਲੀਕਦੀ ਆ, ਕਿਉਂਕਿ ਸਰਕਾਰ ਦੇ ਲਈ, ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਹੋ ਜਾਂਦੀ ਹੈ ਜਦੋਂ ਕੋਈ ਵੀ, ਭਾਵੇਂ ਕੋਈ ਸਿਆਸੀ ਪਾਰਟੀ ਹੋਵੇ, ਭਾਵੇਂ ਕੋਈ ਜਥੇਬੰਦੀ ਹੋਵੇ, ਭਾਵੇਂ ਕਿਸਾਨਾਂ ਦੀ ਜਥੇਬੰਦੀ ਜਾਂ ਫਿਰ ਕਿਸੇ ਮੁਲਾਜ਼ਮਾਂ ਦੀ ਜਥੇਬੰਦੀ ਹੋਵੇ, ਤਾਂ ਜਦੋਂ ਕੋਈ ਅਜਿਹਾ ਐਲਾਨ ਕੀਤਾ ਜਾਂਦਾ ਤਾਂ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਬਣ ਜਾਂਦੀ ਆ। ਭਾਵੇਂ ਕਿ ਐਲਾਨ ਹੋਵੇ ਕਿ ਅਸੀਂ ਦਿੱਲੀ ਨੂੰ ਜਾਣਾ, ਭਾਵੇਂ ਐਲਾਨ ਹੋਵੇ ਕਿ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨਾ, ਭਾਵੇਂ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ, ਭਾਵੇਂ ਸੜਕਾਂ ਦੇ ਉੱਤੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਤੇ ਆਖਰ ਹੁਣ ਇਸ ਐਲਾਨ ਤੋਂ ਬਾਅਦ ਸਰਕਾਰ ਕਿਹੋ ਜਿਹੀ ਰਣਨੀਤੀ ਉਲੀਕਦੀ ਆ, ਕਿਉਂਕਿ ਸਰਕਾਰ ਦੇ ਲਈ, ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਹੋ ਜਾਂਦੀ ਹੈ ਜਦੋਂ ਕੋਈ ਵੀ, ਭਾਵੇਂ ਕੋਈ ਸਿਆਸੀ ਪਾਰਟੀ ਹੋਵੇ, ਭਾਵੇਂ ਕੋਈ ਜਥੇਬੰਦੀ ਹੋਵੇ, ਭਾਵੇਂ ਕਿਸਾਨਾਂ ਦੀ ਜਥੇਬੰਦੀ ਜਾਂ ਫਿਰ ਕਿਸੇ ਮੁਲਾਜ਼ਮਾਂ ਦੀ ਜਥੇਬੰਦੀ ਹੋਵੇ, ਤਾਂ ਜਦੋਂ ਕੋਈ ਅਜਿਹਾ ਐਲਾਨ ਕੀਤਾ ਜਾਂਦਾ ਤਾਂ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਬਣ ਜਾਂਦੀ ਆ। ਭਾਵੇਂ ਕਿ ਐਲਾਨ ਹੋਵੇ ਕਿ ਅਸੀਂ ਦਿੱਲੀ ਨੂੰ ਜਾਣਾ, ਭਾਵੇਂ ਐਲਾਨ ਹੋਵੇ ਕਿ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨਾ, ਭਾਵੇਂ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ, ਭਾਵੇਂ ਸੜਕਾਂ ਦੇ ਉੱਤੇ ਧਰਨੇ ਲਾਉਣੇ, ਤਾਂ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਵਾਲੀ ਗੱਲ ਜ਼ਰੂਰ ਬਣ ਜਾਂਦੀ।